ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਤਿੰਨੇ ਦੀਆਂ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ, ਬਹੁਤ ਹੀ ਵਧੀਆ ਕੰਮ ਕਾਰ ਚੱਲੀ ਜਾਂਦਾ ਜੇ, ਪਸ਼ੂ ਇਦਾਂ ਹੀ ਚਲਾਈ ਚੱਲਦੀ ਰਹਿੰਦੀ ਜੇ।
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ? ਠੀਕ। ਵੇਖ ਲਏ ਮੇਲੇ ਮੁੱਲੇ ਫਿਰ?
ਮੇਲਾ ਮੁੱਲਾ ਵੇਖਿਆ ਗਿਆ ਜੇ ਜੀ।
ਅੱਛਾ, ਠੀਕ।
ਹਾਂਜੀ, ਮੇਲਾ ਹੀ ਫਿਰ ਵੇਖਣਾ ਪੈਂਦਾ ਜੀ, ਸਾਲ ਬਾਅਦ ਆਉਂਦਾ ਜੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਅੱਜ ਤਿੰਨ ਫਿਰ?
ਹਾਂਜੀ, ਅੱਜ ਆਪਣੇ ਕੋਲ ਤਿੰਨ ਬੈੜਾਂ ਜੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਜੇ ਤੇ ਇੱਕ ਬੱਚੇ ਤੋਂ ਬਗੈਰ ਜੇ, ਤੇ ਹੌਲੇ ਵੱਟੇ ਜੇ ਤੇ ਵਹਿੜਾਂ ਚੰਗੀਆਂ ਦੁੱਧ ਵਾਲੀਆਂ ਨੇ।
ਠੀਕ ਹੈ। ਅੱਛਾ, ਠੀਕ ਹੈ।
ਵਾਰ ਵਾਰ ਤੁਹਾਨੂੰ ਵਿਖਾਉਂਦੇ ਸਾਰਿਆਂ ਨੂੰ ਵੀਰਾਂ ਨੂੰ।
ਠੀਕ ਹੈ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਤੇ ਨਾਮ ਆਪਣਾ ਉੱਤਮ ਸਿੰਘ ਜੇ, ਸਨ of Sardar Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ 98554 76701, ਇੱਕ ਨੰਬਰ 98142 56054 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਤਾਜੀ ਸੂਈ ਆ ਤੇ ਮਗਰ ਇਹਦੇ ਵੱਛੀ ਬੜੀ ਪਿਆਰੀ ਆ। ਨਾਰੂ ਜਿਹੜਾ ਨਾਲ ਹੀ ਆ ਆਪਾਂ ਦੇਖ ਸਕਦੇ ਹਾਂ।
ਨਾਲੋਂ ਨਾਲ ਹੀ ਆ ਕੋਈ ਕਿੱਲਾ ਨਾਲੇ।
ਤੇ ਮਗਰ ਵੱਛੀ ਆਪਾਂ ਦੇਖ ਸਕਦੇ ਹਾਂ, ਕਾਫੀ ਚੰਗੀ ਆ ਜਿਹੜੀ ਜਰਸੀ ਵੱਛੀ ਆ, ਜਿਹੜੀ ਚੰਗੇ ਟੀਕੇ ਦੀ ਵੱਛੀ ਆ।
ਵੱਛੀ ਬਹੁਤ ਬਰੀਡ ਦੀ ਹੈ, ਜਰਸੀ ਵੱਛੀ ਹੈ,
ਤੇ ਬਾਕੀ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ। ਕੁਛ ਕੁਛ ਭਲਾਂ ਜਿਹੜੀਆਂ ਹਵਾਨੇ ਤੇ ਜਿਹਦੇ ਹੈਗੀਆਂ ਵਾ, ਉਸ ਤਰ੍ਹਾਂ ਵੀ ਠੰਡੀ ਧੀਰੀ ਹੈ।
ਠੰਡੀ ਧੀਰੀ ਆ ਵਿਚਾਰੀ, ਕੋਈ ਰੱਸੀ ਦੀ ਲੋੜ ਨਹੀਂ ਹੈ ਜਿੱਦਾਂ ਮਰਜ਼ੀ।
ਠੀਕ ਹੈ, ਤੇ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਜਿਹੜਾ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 7 ਕੁ ਦਿਨ ਹੋ ਗਏ ਵੀਰ ਜੀ, ਤੇ ਮੂੰਹ ਅਜੇ 6 ਦੰਦ ਜੇ, ਜਵਾਨ ਦੀਆਂ ਕੰਨੀਆਂ ਬਰਾਬਰ ਕਰਨ ਡਈ ਅਜੇ।
ਅੱਛਾ। ਅੱਛਾ, ਠੀਕ ਆ।
ਦੂਜਾ ਸੂਆ ਜੇ ਵੈੜ ਦਾ ਅਜੇ, ਤੇ ਇਸ ਟਾਈਮ ਦਾ ਦੁੱਧ ਆ ਜੇ ਬੋਲਾ ਬਾਲਾ ਹੀ ਹਿਸਾਬ ਨਾਲ ਦੁੱਧ ਬਣਦਾ ਪਿਆ ਹੁਣ 13-14 ਲੀਟਰ ਜਿਹੜਾ ਇਸ ਟਾਈਮ ਤਿਆਰ ਆ।
ਅੱਛਾ, ਤਿਆਰ ਹੈ।
ਬਾਕੀ ਦੁੱਧ ਜਿਹੜਾ 23-24 23-24 ਲੀਟਰ ਭਰੇਗੀ।
ਬਾਕੀ ਇਹ ਹੈ ਕਿ ਉਸ ਤਰ੍ਹਾਂ ਪੂਰੀ ਸ਼ੌਕੀਨ ਵੈੜ ਆ ਹਨਾ।
ਸ਼ਕੀਨ ਆ, ਵੱਡੀ ਵੈੜ ਆ, ਬਰੀਡ ਦੀ ਆ।
ਚਲੋ ਜਿਹੋ ਜਿਹੇ ਮੌਸਮ ਆ ਜਾਂ ਜੋ 20 ਦੇ ਲਾਗੇ ਦੇਈ ਜਾਵੇ ਤੇ
ਹਾਂਜੀ, ਨਾ 20 ਤੇ ਕੱਢੀ ਜਾਏਗੀ ਨਾਰਮਲੀ, ਬਾਕੀ ਇਹ ਗਰਮੀ ਬਹੁਤ ਪੈਣ ਡਈ ਹੈ, ਸਾਰਾ ਵੀਰਾਂ ਨੂੰ ਪਤਾ ਹੈ, ਉਹਦੇ ਕਰਕੇ ਤੇ ਗਾਵਾਂ ਇਹ 30-30 ਲੀਟਰ ਵਾਲੀਆਂ ਨੇ।
ਹਾਂਜੀ ਹਾਂਜੀ। ਬਾਕੀ ਪੂਰੀ ਸ਼ੌਕੀਨ ਵੈੜ ਆ ਹਨਾ ਜਿਹੜੀ ਆਪਣੀ।
ਹਾਂਜੀ ਹਾਂਜੀ,
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਅਜੇ ਕੁਛ ਭਲ ਵੀ ਹੈਗੀ ਆ ਇਹਨੂੰ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਚੰਗੀਆਂ।
ਨਹੀਂ ਤਾਂ ਮੈਂ ਦੁੱਧ ਵਾਲੀ ਇਹ ਤਾਂ ਪਾਂ ਪਾਂ ਕਰਨ ਲੱਗ
ਅਜੇ ਟਾਈਮ ਹੀ ਦੁਪਹਿਰ ਦਾ ਵਾ।
ਆ ਪਈ, ਕਰੋ ਫਟਾਫਟ ਆ ਫੜ ਥੱਲੇ ਕਰੋ ਇਹ ਲੈ।
ਚੰਗੇ ਸੋਹਣੇ ਰੰਗ ਰੂਪ ਦੀ ਆ, ਕੱਦ ਕਾਠ ਚੰਗਾ ਉੱਚਾ ਵਾ। ਵੱਛੀ ਦਾ ਥੋੜਾ ਜਿਹਾ ਵੱਧ ਕਰਦੀ ਹੈ। ਚਲੋ ਲੈ ਆਓ। ਅੰਦਰ ਨੂੰ ਚਾਲ ਇਹਦੀ ਤੇਜ਼ ਹੈ।
ਆ ਥਣ ਦੇਖ ਸਕਦੇ ਆਪਣੇ। ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਸਾਰੇ?
ਬਿਲਕੁਲ ਓਕੇ ਥਣ ਆ ਵੀਰ ਜੀ, ਕੋਈ ਤਸੱਲੀ ਕਰਕੇ 4 ਦਿਨ ਚੋਇਆ, ਬਿਲਕੁਲ ਧਾਰ ਧੂਰ ਹਰ ਚੀਜ਼ ਵਧੀਆ ਆ।
ਬਾਕੀ ਇਹ ਆ ਕਿ ਸੂਈ ਸਵਾਈ ਆ, ਇਹਦੇ 'ਚ ਕਿਹੜੀ ਕੋਈ ਗੱਲ ਆ ਹਨਾ, ਆਪਣੀ ਕੋਈ ਤਸੱਲੀ ਕਰਕੇ ਖੜੇ।
ਸੂਈ ਸਵਾਈ ਆ, ਕੋਈ 4 ਦਿਨ ਆ ਕੇ ਚੋਂਦਾ ਰਹੇ। ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ ਜੀ।
ਤੇ ਭਾਲੇ ਦੇ ਇੱਕ ਪਾਸੇ ਪਈ ਆ ਹਨਾ।
ਹਾਂਜੀ ਹਾਂਜੀ, ਭਾਲ ਹੈਗੀ ਜੀ ਇੱਕ ਪਾਸੇ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਵੇਖੋ, ਜਿਹੜੇ ਕਿਤੇ ਹੋਏ ਸੀਜ਼ਨ ਸਿਆਲ ਦੇ ਦਿਨਾਂ ਤੋਂ ਵੈੜ ਲੱਖ ਰੁਪਏ ਤੋਂ ਬਾਹਰ ਆ, ਪਰ ਆਪਾਂ ਅੱਜ ਦੇ ਹਿਸਾਬ ਨਾਲ ਮੁੱਲ ਦਾ ਕਰਨਾ, ਲੱਖ ਨਹੀਂ ਕਰਨਾ, ਨਾ ਹੀ 70 ਕਰਨਾ ਤੇ ਨਾ ਹੀ 65 ਕਰਨਾ, 58,000 ਦੇ ਦੇ ਦਾਂਗੇ ਵੀਰ।
ਤੇ ਇਹਦਾ ਫਿਰ ਮੁੱਲ ਕੀ ਜੇ? ਹਾਂਜੀ। ਹਾਂਜੀ। ਅੱਛਾ। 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 58,000 ਦੀ।
ਹਾਂਜੀ ਹਾਂਜੀ,
ਬਾਕੀ ਮਾਨ ਮੌਕੇ ਤੇ ਹੋਰ ਕਰ ਦੋਗੇ?
ਬਾਕੀ ਕੋਈ ਗੱਲ ਨਹੀਂ ਵੀਰ, ਕੋਈ ਫੋਨ ਲਾਏ ਹੋਰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਾਣ ਕਰਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ। ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆਣ ਕੇ ਵੇਖੇ, ਪੂਰੀ ਸ਼ੌਕੀਨ ਵੈੜ ਆ, ਸੋਹਣੀ ਸੋਹਣੀ ਵੈੜ ਆ।
ਹਾਂ, ਤਸੱਲੀ ਪੂਰੀ ਸ਼ਕੀਨ ਤੇ ਵੱਡੀ ਵੈੜ ਆ ਜੀ, ਵੀਰ ਜੀ ਝੋਟੀਆਂ ਕਿਸੇ ਕੋਲੋਂ ਖੁੰਝੀ ਨਹੀਂ ਹੈਗੀ ਵੱਛੀ।
ਬਾਕੀ ਆਪਣੀ ਕੋਈ ਸੂਈ ਸਵਾਈ ਚਵਾਈ ਕਰਕੇ ਲੈ ਜੇ। ਤੇ ਹੁਣ ਜਿਹੜੀ ਇੱਕ ਆ ਵੀ ਸੂਈ ਸਵਾਈ ਆ, ਤਾਜੀ ਸੂਈ ਆ, ਤੇ ਆਹ ਬੱਚਾ ਆ ਇਹਦੇ ਮਗਰ, ਤਾਜ਼ਾ ਹੀ ਆ ਬੱਚਾ ਜਿਹੜਾ ਇਹ ਵੀ। ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਇਹਨੂੰ ਵੀ 6-7 ਦਿਨ ਸੂਈ ਨੂੰ ਹੋ ਗਏ ਜੇ, ਮੂੰਹੋਂ ਦੋ ਦੰਦ ਜੇ ਅਜੇ, ਤੇ ਬਿਲਕੁਲ ਪਹਿਲਾ ਸੂਆ ਵੈੜ ਦਾ ਜੇ, ਠੰਡੀ ਧੀਰੀ ਵੈੜ ਆ, ਥਾਂ ਥੁਣ ਐ ਵੇਖੋ ਪੂਰੇ ਲੰਬੇ ਆ, ਆ ਜਾਂ ਚਵਾਪ ਸਮਾ ਵਧੀਆ।
ਅੱਛਾ। ਅੱਛਾ। ਠੀਕ ਹੈ। ਹਾਂਜੀ।
ਹਾਂਜੀ ਹਾਂਜੀ
ਤੇ ਚਲੋ ਖੋਲੋ ਹਾਂ ਫਿਰ ਤੋਰ ਦਈਏ। ਪਹਿਲਾ ਸੂਆ ਤੇ ਮੂੰਹ ਜਿਹੜੀ ਦੋ ਦੰਦ ਆ ਸੀ। ਦੰਦ ਚੈੱਕ ਕੀਤੇ ਵੀਰ ਜੀ ਤੁਸੀਂ ਆਪ?
ਹਾਂਜੀ ਵੀਰ ਜੀ, ਆਹ ਕਰਾ ਦਿੰਦੇ ਹਾਂ ਜੀ ਵੀਡੀਓ 'ਚ।
ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਵੀ ਦੁਪਹਿਰ ਦਾ ਵਾ, ਕੋਈ ਉਸ ਹਿਸਾਬ ਨਾਲ ਵੀਰ ਹਵਾਨੇ ਦਾ ਅੰਦਾਜ਼ਾ ਲਾਵੇ, ਇਹਦਾ ਵੀ ਤੇ ਉਹਦਾ ਵੀ। ਅਜੇ ਆ ਵੱਟ ਵੁੱਟ ਸ਼ਾਮ ਤੱਕ ਜਿਹੜੇ ਭਰ ਜਾਣੇ ਨੇ ਪੂਰੇ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ ਇਸ ਟਾਈਮ 10 ਤੋਂ ਉੱਪਰ ਹੀ ਜੇ, 11 ਕੁ ਲੀਟਰ ਦੇ ਲਾਗੇ ਬੰਨੇ ਹੋਏਗਾ।
ਅੱਛਾ।
ਬਾਕੀ ਦੁੱਧ ਵੈਸੇ 16 17 17 ਲੀਟਰ ਭਰੇਗੀ, ਤਾਂ ਚੋਣ ਚਾਣ ਲੱਗੀ ਹੈ।
ਠੀਕ ਹੈ।
ਹਾਂਜੀ ਹਾਂਜੀ, ਵੀਰ ਜੀ ਮੁੱਲ ਕਰਾਉਣ ਇਹਦਾ ਵੀ ਭਾਵੇਂ 60 ਕਰਾ ਲਓ, 55 ਕਰਾ ਲਓ, 47,000 ਰੁਪਏ ਦੇ ਦਾਂਗੇ ਵੀਰ ਜੀ।
ਤੇ ਇਹਦਾ ਮੁੱਲ? 47,000 ਦੀ।
ਹਾਂਜੀ ਹਾਂਜੀ, ਬਾਕੀ ਵੀਰ ਕੋਈ ਫੋਨ ਲਾਵੇ ਹੋਰ ਮਾਣ ਵੱਧ ਤੋਂ ਵੱਧ ਜਿੰਨਾ ਹੋ ਸਕੇ ਕਰਾਂਗੇ।
ਛੋਟ ਛਾਟ ਵਿੱਚੋਂ ਕਰ ਦੋਗੇ ਹੋਰ? ਖੁੱਲਾ ਕਰ ਦੋਗੇ ਮਾਨਤਾਨ, ਬਸ ਕੋਈ ਫੋਨ ਲਾਓ।
ਵਹਿੜਾਂ ਪਰ ਦੋਵੇਂ ਖਰੀਆਂ ਨੇ, ਦੁੱਧ ਵਾਲੀਆਂ ਵਹਿੜਾਂ ਨੇ। ਬਾਕੀ ਜਿਹੜੇ ਵੀਰਾਂ ਨੇ ਖੜਨੀਆਂ ਉਹਨਾਂ ਨੂੰ ਕਿ ਜਾ ਕੇ ਦੋ ਪੈਸੇ ਸਸਤੀਆਂ ਪੈਣ ਫੇਰ ਹੀ ਆ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਇੱਕ ਜਿਹੜੀ ਐਂਡ ਤੇ ਰਹਿ ਗਈ ਹੈ, ਦੱਸੀਏ ਇਹਦੇ ਬਾਰੇ ਵੀ।
ਹਾਂਜੀ ਵੀਰ ਜੀ, ਇਹ ਤੋਕੜ ਜੇ ਬੱਚੇ ਤੋਂ ਬਗੈਰ ਜੀ ਬਿਲਕੁਲ ਠੰਡੀ ਧੀਰੀ ਆ, ਥਣ ਥੁਣ ਚੰਗਾ ਇਹਦਾ ਜੀ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ 4 ਲੀਟਰ ਦੁੱਧ ਐਵੇਂ ਕਹਿਣ ਨੂੰ 10 ਲੀਟਰ ਕਹਿ ਦਈਏ, 8 ਕਹਿ ਦਈਏ, ਤੇ ਸੀਲੀ ਪੂਰੀ ਆ, ਦੋਵੇਂ ਟਾਈਮ ਦੁੱਧ ਕਰ ਦੇਗੀ।
ਅੱਛਾ।
ਤੇ ਚਰਾ ਦੀ ਮਰੀ ਸੀ ਕਿਸੇ ਨੇ ਨਵਾਈ ਨੂੰ ਹੋਈ ਆ ਨਾ, ਖੋਲ ਕੇ ਵਿਖਾਉਣਾ।
ਠੀਕ। ਠੀਕ ਹੈ।
ਚੱਲ
ਤੋਰੋ ਹਾਂ ਫਿਰ ਇਹਨੂੰ। ਬਾਕੀ ਇਹ ਕਿ ਉਸ ਤਰ੍ਹਾਂ ਸੋਹਣੇ ਰੰਗ ਰੂਪ ਦੀ ਆ। 4 ਕਿੱਲੋ ਦੁੱਧ ਹੀ ਆ ਜਿਹੜਾ ਹੁਣ ਇਹਦੇ ਕੋਲ ਕਹਿੰਦੇ।
ਆਜੋ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੇਖੋ, ਤੁਹਾਨੂੰ ਦੱਸਿਆ ਰੰਗ ਬਾਜ ਵਹਿੜ ਆ।
ਹਾਂਜੀ।
ਇਹੋ ਜਿਹੀਆਂ ਵਹਿੜਾਂ ਦੇ ਦੁੱਧ ਵੀ ਨਾ ਦਿੰਦੇ ਤਾਂ ਹੀ 20-20, 25-25 ਹਜ਼ਾਰ ਦੀਆਂ ਜਿਹੜੇ ਪਛਾਣ ਵਾਲੇ ਬੰਦੇ ਲੈ ਜਾਂਦੇ ਆ।
ਹਾਂਜੀ।
ਪਰ ਆਪਾਂ ਇਹਦਾ 20 ਨਹੀਂ, 25 ਨਹੀਂ ਕਰਨਾ।
ਅੱਛਾ।
ਇਹ ਬਿਲਕੁਲ ਛੋਟੇ ਰੇਟ 'ਚ ਦੇ ਦੇਣੀ ਆ।
ਕਿੰਨੇ ਦੀ?
ਇਹ 10,000 ਦੀ ਦੇ ਦਾਂਗੇ ਵੀਰ ਜੀ।
10,000 ਦੀ।
ਹਾਂਜੀ।
ਮੌਕੇ ਤੇ ਮਾਣ ਤਾਣ ਹੋਰ ਕਰ ਦੋਗੇ?
ਹੁਣੇ ਕਰ ਦਿੰਦੇ ਆ, 9000 ਦੀ ਦੇ ਦਾਂਗੇ ਵੀਰ ਜੀ।
ਜੈਸ ਨੋ ਜਾਂ 9000?
8500 ਰੁਪਏ ਦੀ ਦੇ ਦਾਂਗੇ। ਹਾਂ ਨਹੀਂ ਆਉਂਦੀ ਆ ਨਹੀਂ ਹੈ, ਮੁਫਤ ਮੁੱਲ ਹੈ, ਗਿਫਟ ਹੀ ਹਿਸਾਬ ਨਾਲ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, 8500 ਰੁਪਏ ਦੀ ਆਉਂਦੀ ਨਹੀਂ ਜੇ, ਪਰ ਆਪਾਂ ਵੈੜ ਦੇ ਦੇਣੀ ਆ। ਦੂਜਾ ਸੂਆ ਰੰਗ ਬਾਜ ਵੈੜ ਆ। ਤੇ ਫਿਰ ਥਣ ਵੇਖੋ ਹੈ ਵੀ ਠੰਡੀ ਧੀਰੀ, ਕੋਈ ਰੱਸੀ ਦੀ ਲੋੜ ਨਹੀਂ, ਪਹਾੜੇ ਦੀ ਲੋੜ ਨਹੀਂ ਕਹਿੰਦੀ ਜੀ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਇੱਥੇ ਆਏ ਤਿੰਨੇ ਵੈੜਾਂ ਆਪਣੇ ਕੋਲ ਸੂਈਆਂ ਸਵਾਈਆਂ ਨੇ, ਆ ਕੇ ਤਸੱਲੀ ਕਰਕੇ ਵੇਖ ਕੇ ਫੇਰ ਖੜੇ।
ਬਾਕੀ ਇਹ ਹੈ ਕਿ ਕੋਈ ਵੀਰ ਆਪਣੀ ਤਸੱਲੀ ਕਰਕੇ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇੱਥੇ ਆ ਕੇ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।